ਆ ਟਰੈਕਟਰ ਵਾਲੇ ਕਿਸਾਨਾਂ ਨੂੰ ਹੀ ਨੋਟਿਸ ਭੇਜੀ ਜਾਂਦੇ ਆ। ਇੰਨਾ ਜਲੀਲ ਕੀਤਾ ਹੋਇਆ, ਇੰਨਾ ਤੰਗ ਕੀਤਾ ਹੋਇਆ ਵੀ ਤੁਸੀਂ
ਦੋਸਤੋ, ਇਸ ਅਮਰੀਕੀ ਕੰਪਨੀ ਨੇ ਨਾ ਕਿਸਾਨਾਂ ਨੂੰ ਸੱਚੀ ਬਹੁਤ ਜ਼ਿਆਦਾ ਜਲੀਲ ਕੀਤਾ। ਛੇ ਮਹੀਨੇ ਪਹਿਲਾਂ ਸਾਨੂੰ ਨੋਟਿਸ ਆਏ ਸੀਗੇ, ਇਹਨਾਂ ਨੇ ਭੇਜੇ ਸੀ।
ਤੇ ਹੁਣ ਫੇਰ ਨੋਟਿਸ ਆ ਗਿਆ। ਆਹ ਦੇਖੋ।
ਹੁਣ ਇਹਨਾਂ ਨੇ ਫਿਰ ਨੋਟਿਸ ਭੇਜਤਾ ਵੀ ਤੁਸੀਂ ਆਪਣੇ ਇੰਪਲੀਮੈਂਟ ਨੂੰ, ਤਵੀਆਂ, ਕਲਟੀਵੇਟਰ ਤੇ ਇਹਨਾਂ ਮਤਲਬ ਕਿ ਟਰਾਲਿਆਂ ਟਰੋਲਿਆਂ ਨੂੰ ਹਰਿਆ ਤੇ ਪੀਲਾ ਰੰਗ ਕਿਉਂ ਕੀਤਾ।
ਹਾਂ।
ਆਹ ਹੀ ਬੰਦਾ ਦੋਸਤੋ ਬਾਰ-ਬਾਰ ਸਾਰਿਆਂ ਨੂੰ ਨੋਟਿਸ ਭੇਜ ਰਿਹਾ ਹੈ, JOHNDEERE ਦਾ ਐਡਵੋਕੇਟ, ਤੇ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਭਾਈ ਵੀ ਜਿਹੜੇ ਰੰਗ ਦੇ ਟਰੈਕਟਰ ਹੁੰਦੇ ਆ ਪੰਜਾਬ ਦੇ ਵਿੱਚ ਉਸੇ ਕਲਰ ਦੇ ਪਵਨ ਇੰਪਲੀਮੈਂਟ ਹੁੰਦੇ ਆ।
ਸਹੀ ਗੱਲ ਆ, ਹੁਣ ਸਾਰਿਆਂ ਦੇ ਐਵੇਂ ਹੀ ਹੋਣਗੇ, ਜਿਨ੍ਹਾਂ ਕੋਲੇ ਨੀਲੇ ਟਰੈਕਟਰ ਆ ਉਹਨਾਂ ਦੇ ਨੀਲੇ ਸੰਦਾ ਰੰਗਾ ਕੀਤਾ ਹੋਊਗਾ ਤੇ ਜਿਨ੍ਹਾਂ ਦੇ ਲਾਲ ਆ ਉਹਨਾਂ ਦੇ ਲਾਲ ਕੀਤਾ ਹੋਊਗਾ।
ਸਹੀ ਆ।
ਉਹਨਾਂ ਸਾਡੇ ਹਰਾ ਤੇ ਹਰਾ ਹੀ ਕਰਾਂਗੇ। ਤੇ ਇੱਕ ਇਹ ਦੋਸਤਾਂ ਨੂੰ ਇਹ ਵੀ ਕਹਿਣਾ ਚਾਹੁੰਦੀ ਆ ਵੀ ਇਹ ਨੋਟਿਸ ਉਦੋਂ ਭੇਜਦੇ ਆ ਜਾਣੀ ਕਿ ਜਦੋਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕੁਝ ਦਿਖ ਜਾਂਦਾ। ਕਈ ਕਹਿੰਦੇ ਆ
ਪਵਨ ਸੋਸ਼ਲ ਮੀਡੀਆ ਦਾ ਠੀਕ ਆ, ਜਿਹੜਾ ਹੁਣ ਜ਼ਿਮੀਂਦਾਰ ਦੇ ਟਰਾਲੇ ਦਾ ਘਰੇ ਖੜਾ ਟਰਾਲੇ ਦਾ ਉਹ ਕਿਤੇ ਉਹਦੇ ਵੀ ਅੱਜ ਕੱਲ ਤੁਹਾਨੂੰ ਪਤਾ ਹੈ ਬੱਚੇ ਸਾਰੇ ਹੀ ਚਲਾਉਂਦੇ ਆ ਸੋਸ਼ਲ ਮੀਡੀਆ, ਤੇ ਉਹ ਟਰਾਲੇ ਦਾ ਮਤਲਬ ਕਿ ਨਾਰਮਲ ਬੰਦਾ, ਮਤਲਬ ਕਿ ਨਾਰਮਲ ਅਕਾਊਂਟ ਸੀਗਾ ਬੰਦੇ ਦਾ, ਤੇ ਘਰੇ ਟਰਾਲਾ ਖੜਾ ਸੀਗਾ ਤੇ ਉਹਨੂੰ ਨੋਟਿਸ ਹਾਰਡ ਕਾਪੀ ਭੇਜਤੀ ਵੀ ਤੂੰ।
ਚਲਾਉਂਦੇ ਹੀ ਆ ਵੀ ਹੁਣ। ਹਾਂ, ਨਾਰਮਲ ਅਕਾਊਂਟ ਨੋਟਿਸ ਭੇਜਤਾ। ਬਸ ਇਹ ਇਹੀ ਬੈਠੇ ਵੇਖੀ ਜਾਂਦੇ ਆ ਵੀ ਹਰਿਆ ਰੰਗ ਕਿਹੜੇ ਸੰਦਾਂ ਨੂੰ ਕੀਤਾ ਆ, ਕਿਹਨਾਂ ਨੂੰ ਨੋਟਿਸ ਭੇਜ ਗਏ।
ਤੇ ਦੋਸਤੋ ਹੁਣ ਆਪਾਂ ਤੇ ਬਲਾ ਜਿਹੜੀ ਹੈ ਇਹਨੂੰ ਹੁਣ ਮਗਰੋਂ ਹੀ ਲਾਵਾਂਗੇ। ਇੱਕ ਹਿਸਾਬ ਦਾ ਬਹੁਤ ਗੁੱਸਾ ਚੜਿਆ ਵੀ ਬਿਨਾਂ ਕੰਮ ਤੋਂ ਜਲੀਲ ਕਰਦੇ ਜਿਵੇਂ ਹੁਣ ਪਿੱਛੇ ਆ, ਪਿਛਲੇ ਸਾਲ ਅਸੀਂ ਸਾਧੂ ਇੰਪਲੀਮੈਂਟ ਤੋਂ ਆਹ ਡਿਸਕਾਂ ਬਣਾਈਆਂ, ਇਹਦਾ ਰੰਗ ਵੀ ਆਪਾਂ ਮੈਚ ਹੀ ਕਰਦੇ ਆ। ਤੇ ਇਹਨਾਂ ਦੇ ਸੰਗਰੀ ਦੇ ਵਿੱਚ ਵੀ ਪਵਨ ਸਾਰੇ ਜਿਹੜੇ ਮਿਸਤਰੀ ਭਾਈਚਾਰਾ ਉਹਨਾਂ ਨੂੰ ਨੋਟਿਸ, ਤੇ ਜਿਹੜੇ ਹੁਣ ਆਪਣੇ ਆਮ ਬੰਦੇ ਉਹਨਾਂ ਨੂੰ ਵੀ ਨੋਟਿਸ, ਇਨਫਲੂਐਂਸਰਾਂ ਨੂੰ ਵੀ ਨੋਟਿਸ।
ਹੂੰ। ਹੂੰ।
ਐਸਾ ਹੁਣ ਤਾਂ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ JOHNDEERE ਦੇ ਤਾਂ ਮਤਲਬ ਏਜੰਸੀਆਂ ਮੂਹਰੇ ਧਰਨਾ ਵਾਲਾ ਕੰਮ ਬਣ ਜਾਣਾ ਜਿਹੜਾ ਕੰਮ ਬਣਿਆ ਖੜਾ।
ਬਣ ਹੀ ਜਾਣਾ ਹੁਣ ਫਿਰ। ਹੁਣ ਬੰਦਾ ਅੱਕਿਆ ਕੀ ਕਰੂਗਾ? ਹੁਣ ਆਪਣੇ ਤਾਂ ਰੋਜ਼ ਆਪਾਂ ਹੁਣ ਖੇਤੀਬਾੜੀ ਕਰਦੇ ਆ, ਖੇਤੀਬਾੜੀ ਦੀਆਂ ਹੀ ਵੀਡੀਓ ਪਾਉਣੀਆਂ ਹੁੰਦੀਆਂ, ਇੰਪਲੀਮੈਂਟ ਵੀ ਦਿਸਣਗੇ, ਇਹਦਾ ਮਤਲਬ ਵੀ ਆਪਣੀਆਂ ਵੀਡੀਓ ਹੀ ਰਿਮੂਵ ਕਰਾਈ ਜਾਣਗੇ ਇਹ ਫਿਰ।
ਸਹੀ ਹੈ। ਆਪਾਂ ਤਾਂ ਮਤਲਬ ਕਿ ਇਹਨੂੰ ਕੋਈ ਬਦਨਾਮੀ ਥੋੜਾ ਕਰਦੇ ਆਂ ਦੀ, ਆਪਾਂ ਤਾਂ ਮਤਲਬ ਉਹ ਕਰਦੇ ਆ, ਇਹਦਾ ਪ੍ਰਚਾਰ ਹੀ ਕਰਦੇ ਆ।
ਹਾਂ, ਨਾਲੇ ਟਰੈਕਟਰ ਵਧੀਆ ਆਪਾਂ ਯੂਜ਼ ਕਰਦੇ ਆ ਰਹੇ ਹਾਂ, ਆਪਾਂ ਕੋਈ ਨਿੰਦਿਆ ਥੋੜੀ ਆ ਵੀ ਜਾਂ ਤਾਂ ਹੋਵੇ ਨਾ।
ਹਾਂ ਵੀ ਬਹੁਤ ਵਧੀਆ ਟਰੈਕਟਰ ਸਾਰੇ, ਪਰ ਇਹ ਥੋੜਾ ਵੀ ਤੁਸੀਂ ਸਾਡੇ ਘਰੇ ਹੀ ਆ ਕੇ ਹੁਣ ਸਾਨੂੰ ਜਲੀਲ ਕਰੋਗੇ।
ਹਾਂ,
ਕੱਲ ਨੂੰ ਤਾਂ ਹੁਣ ਪੀਰਾਂ ਪੈਗੰਬਰਾਂ ਤੇ ਹਰਿਆ ਰੰਗ ਹੁੰਦਾ, ਉਹ ਵੀ ਮਤਲਬ ਉੱਥੇ ਵੀ ਦੂਜਾ ਨੋਟਿਸ ਭੇਜ ਦੇਣ ਕਰਨਗੇ।
ਆਖਣਗੇ ਵੀ ਹਾਂ ਹਰਾ ਰੰਗ ਕਿਉਂ ਕੀਤਾ,
ਤੇ ਜਿਹੜੇ ਬੀਬੀਆਂ ਆਪਣੇ ਸੂਟ ਪਾਉਂਦੀਆਂ ਹਰੇ ਪੀਲੇ ਰੰਗ ਦਾ ਕੰਬੀਨੇਸ਼ਨ ਕਰਦੀਆਂ, ਤੇ ਬੀਬੀਆਂ ਨੂੰ ਵੀ ਨੋਟਿਸ ਭੇਜ ਦੇਣ ਕਰਨਗੇ।
ਹੂੰ, ਵੀ ਇਹ ਕਿਉਂ ਕੀਤਾ।
ਤੇ ਕੰਮ ਤਾਂ ਬਹੁਤ ਜ਼ਿਆਦਾ ਗਲਤ ਕਰ ਰਿਹਾ JOHNDEERE, ਤੇ ਇਹਨਾਂ ਨੂੰ ਥੋੜੀ ਬਹੁਤ ਅਕਲ ਸਿਖਾਉਣੀ ਪਊਗੀ, ਨਹੀਂ ਤਾਂ ਮਤਲਬ ਮੈਨੂੰ ਲੱਗਦਾ ਵੀ ਇਹ ਬਾਹਲਾ ਪਵਨ ਖਰਾਬੀ ਕਰਨਗੇ ਇਹ।
ਸਹੀ ਆ। ਹਾਂਜੀ।
ਤੇ ਬਾਕੀ ਦੋਸਤੋ ਤੁਹਾਡਾ ਪਿਆਰ ਐਸੇ ਤਰ੍ਹਾਂ ਹੀ ਬਣਿਆ ਰਵੇ ਮੈਂ ਤਾਂ ਕਹਿੰਦਾ, ਤੇ ਤੁਸੀਂ ਬਹੁਤ ਵਧੀਆ ਪਿਆਰ ਕਰਦੇ ਹੋ ਸਾਡੀਆਂ ਵੀਡੀਓ ਨੂੰ, ਤੇ ਪਰਮਾਤਮਾ ਕਰਕੇ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ। ਤੇ ਅੱਜ ਦੋਸਤੋ ਵਾਹਣ ਵਾਹ ਰਹੇ ਸੀਗੇ ਤੇ ਸੋਚਿਆ ਵੀ ਤੁਹਾਡੇ ਨਾਲ ਇਹ ਗੱਲ ਸ਼ੇਅਰ ਜ਼ਰੂਰ ਕਰੀਏ, ਕਿਉਂਕਿ ਕਈ ਭਰਾਵਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹਨਾਂ ਦੇ ਬਾਹਰ ਮੂਹਰੇ ਨੋਟਿਸ ਵਾਲਾ ਬੰਦਾ ਹਾਰਡ ਕਾਪੀ ਵਾਲਾ ਆ ਜਾਂਦਾ ਵੀ ਅਸੀਂ ਕੀ ਕੀਤਾ।
ਜਿਹੜੀ ਆਪਾਂ ਕੱਲ ਇੱਕ ਵੀਡੀਓ ਪਾਈ ਸੀ ਨਾ ਵੀ ਆਪਣੇ ਜਿਹੜੇ ਨੋਟਿਸ ਭੇਜ ਰਹੇ ਆ ਤੇ ਇੱਕ ਪਾਕਿਸਤਾਨ ਦੇ ਭਰਾ ਨੇ ਬਹੁਤ ਹੀ ਸੋਹਣਾ ਜਿਹੜਾ ਕਿ ਮੈਸੇਜ ਭੇਜਿਆ, ਤੁਸੀਂ ਵੀ ਸੁਣੋ ਦੋਸਤੋ।
ਹਾਂ ਮੰਮੀ।
ਸ਼੍ਰੀ ਅਕਾਲ ਬਾਈ ਜੀ। ਅੱਛਾ, ਤੁਹਾਡੀ ਵੀਡੀਓ ਦੇਖੀ ਬਾਈ ਜੀ ਮੈਂ, ਜੋ ਤੁਸੀਂ ਉਹ ਟਰੈਕਟਰ ਦੇ ਅਹ, ਆਪਣਾ ਹਰੇ ਰੰਗ ਤੋਂ ਇਤਰਾਜ਼ ਕਰ ਰਹੇ ਨੇ ਯੂ ਐਸ ਏ ਵਾਲੇ, JOHNDEERE ਵਾਲੇ।
ਹਾਂ।
ਹੂੰ।
ਤੁਸੀਂ JOHNDEERE ਨੂੰ ਚੇਂਜ ਕਰ ਦਿਓ, ਇਹਨੂੰ ਬਦਲ ਦਿਓ, ਸੇਲ ਕਰ ਦਿਓ। ਤੁਹਾਡੇ ਆਪਣੇ ਮੁਲਕ ਇੰਡੀਆ ਦੇ ਬਹੁਤ ਵਧੀਆ ਟਰੈਕਟਰ ਹੈਗੇ ਨੇ, ਫਾਰਮ ਟਰੈਕ ਹੈਗਾ ਆ, ਸੋਨਾਲੀਕਾ ਹੈਗਾ, ਉਧਰੋਂ ਬਾਅਦ ਉਹ ਹੋਰ ਵੀ ਅੱਛੇ ਟਰੈਕਟਰ ਹੈਗੇ ਬਹੁਤ ਵਧੀਆ ਵਧੀਆ। ਤੁਸੀਂ ਉਹ ਟਰਾਈ ਕਰਕੇ ਦੇਖੋ, ਉਹ ਯੂਜ਼ ਕਰਕੇ ਦੇਖੋ ਤੇ ਉਹ ਵਧੀਆ ਚੱਲਣਗੇ, ਤਾਂ ਆਪਾਂ ਨੂੰ ਕੋਈ ਇਤਰਾਜ਼ ਕੋਈ ਨਹੀਂ, ਆਪਣੇ ਮੁਲਕ ਦੇ ਹੋਣਗੇ, ਵਧੀਆ ਹੋਣਗੇ। ਜਿਹੜੇ ਅਸੀਂ ਇੰਪੋਰਟ ਕਰਦੇ ਆ ਤਾਂ ਉਹ ਸਾਨੂੰ ਤੰਗ ਵੀ ਕਰਦੇ, ਤੇ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਇਹ ਧੱਕਾ ਕਰਦੇ ਆ। ਤੁਸੀਂ ਇਹਨੂੰ ਨਾ JOHNDEERE ਨੂੰ ਸੇਲ ਕਰ ਦਿਓ ਤੇ ਆਪਣੇ ਮੁਲਕ ਦਾ ਕੋਈ ਬ੍ਰਾਂਡ ਟਰੈਕਟਰ ਯੂਜ਼ ਕਰੋ।
ਦੇਖੋ ਜੀ।
ਸਹੀ ਗੱਲ ਆ ਪਵਨ, ਕੁਛ ਤਾਂ ਕੁਛ ਡਿਸੀਜਨ ਲੈਣਾ ਹੀ ਪੈਣਾ, ਨਹੀਂ ਤਾਂ ਇਹ ਆਪਣੇ ਘਰ ਬਾਹਰ ਮੂਹਰੇ ਵੀ ਮਤਲਬ ਕਿ ਇਹਨਾਂ ਨੇ ਧਰ- ਇਹਨਾਂ ਨੇ ਆਪਣੇ ਮੂਹਰੇ ਧਰਨਾ ਲਾ ਲੈਣਾ ਅਮਰੀਕਾ ਵਾਲਿਆਂ ਨੇ।
ਹਾਂ। ਸਹੀ ਗੱਲ ਆ। ਇੱਕ ਤਾਂ ਹਨਾ ਬਾਹਰਲੀਆਂ ਕੰਪਨੀਆਂ ਦਾ ਚੀਜ਼ ਬੰਦਾ ਦੂਜੇ ਦੇਸ਼ ਵਾਲਾ ਯੂਜ਼ ਕਰੇ ਤੇ ਇੱਕ ਉਹਨੂੰ ਹੀ ਉਲਟ ਨੋਟਿਸ ਭੇਜੇ ਜਾਣ, ਕਿੱਡੀ ਮਾੜੀ ਗੱਲ ਆ।
ਹਾਂ, ਬਹੁਤ ਮਾੜੀ ਗੱਲ ਆ।
ਤੇ
ਤੇ ਲਓ ਵੀ ਦੋਸਤੋ, ਤੁਹਾਡੇ ਇਹਦੇ ਵਿੱਚ ਕੀ ਵਿਚਾਰ ਨੇ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ।
ਨਾਲੇ ਦੱਸਿਓ ਵੀ ਹੋਰ ਫਿਰ ਕੀ ਕਰੀਏ ਅਸੀਂ ਚੇਂਜ ਕਰਕੇ ਕਿਹੜੀ ਕਿਹੜੇ ਬ੍ਰਾਂਡ ਵੱਲ ਜਾਈਏ ਨਾ।
ਟਰੈਕਟਰ ਬਹੁਤ ਯਾਰ ਇੰਡੀਆ ਦੇ ਵਿੱਚ, ਸਵਰਾਜ ਕਿੱਡਾ ਸਿਰੇ ਦਾ ਟਰੈਕਟਰ ਆ, ਨਿਊ ਹਾਲੈਂਡ ਆ, ਸੋਨਾਲੀਕਾ, ਕਰਤਾਰ ਵਾਲਿਆਂ ਦਾ ਟਰੈਕਟਰ ਆ ਗਿਆ। ਮੈਂ ਕਹਿੰਦਾ ਵੀ ਇਹੋ ਜਿਹੇ ਇਹੋ ਜਿਹੇ ਟਰੈਕਟਰ ਪਏ, ਇਹੋ ਜਿਹੇ ਟਰੈਕਟਰ ਨੂੰ ਤਾਂ ਖੰਘਣ ਨਹੀਂ ਦੇਣਾ ਉਹਨਾਂ ਨੇ।
ਹੂੰ।
ਓਏ ਆਇਆ, ਚਾਹ ਲੈ ਕੇ ਆਇਆ।
ਖੜ ਜਾ ਖੜ ਜਾ, ਆਉਣੀ ਆ।
ਲਓ ਵੀ ਦੋਸਤੋ, ਚਾਹ ਲੈ ਕੇ ਆਏ ਸੀ ਆਪਾਂ ਖੇਤ, ਤੇ ਅੱਜ ਆਪਣੇ ਸਾਧੂ ਇੰਪਲੀਮੈਂਟ ਵਾਲਿਆਂ ਦੇ ਡਿਸਕਾਂ ਚੱਲ ਰਹੀਆਂ ਆ ਦੇਖੋ, ਪਰ ਡਰ ਲੱਗਦਾ ਕਿਤੇ ਨੋਟਿਸ ਫੇਰ ਨਾ ਆ ਜੇ।
ਖੜ ਜਾ ਖੜ ਜਾ।
ਉਹ ਪੀਲਾ ਚਾਹ ਫਿਰ ਮਾਰਦੇ ਆ ਸਾਧੂ ਇੰਪਲੀਮੈਂਟ ਵਾਲਿਆਂ ਨੇ। ਦੋਸਤੋ
ਹੁਣ ਦੱਸੋ।
ਮੈਂ ਕਹਿੰਦਾ ਪਿਆ ਵੀ ਆਹ ਡਿਸਕਾਂ ਦਿਖਾ ਕੇ ਨੋਟਿਸ ਕਿਤੇ ਫਿਰ ਨਾ ਆ ਜੇ।
ਫਿਰ ਅਮਰੀਕੀ ਚੇਂਜ ਹੀ ਕਰ ਦੋ।
ਲਓ ਵੀ ਦੋਸਤੋ, ਤੁਸੀਂ ਦੱਸੋ ਹੁਣ ਅਸੀਂ ਪੂਰਾ ਇਰਾਦਾ ਬਣਾ ਲਿਆ, ਜਿਹੜੀ ਅਮਰੀਕੀ ਕੰਪਨੀ ਆ ਇਹ ਨੋਟਿਸ ਭੇਜ ਰਹੀ ਆ ਜ਼ਿਮੀਂਦਾਰਾਂ ਨੂੰ, ਜਿਹੜੇ ਇੰਪਲੀਮੈਂਟ ਬਣਾਉਂਦੇ ਆ ਮੇਰੇ ਭਰਾ, ਉਹਨਾਂ ਨੂੰ ਵੀ ਤੁਸੀਂ ਰੰਗ ਕਿਉਂ ਕਰਕੇ ਦੇ ਰਹੇ ਹੋ।
ਸਹੀ ਹੈ, ਜਦੋਂ ਇੰਨੇ ਨੋਟਿਸ ਤੇ ਨੋਟਿਸ ਆਈ ਜਾਂਦੇ ਆ ਤੇ ਫਿਰ ਦੂਜਾ
ਤੇ ਤੇ ਦੋਸਤੋ ਇਹ ਨਹੀਂਗਾ, ਮੈਨੂੰ ਬਹੁਤ ਹੀ ਕੱਲ੍ਹ ਦੇ ਮੈਸੇਜ ਆ ਰਹੇ ਜ਼ਿਮੀਂਦਾਰਾਂ ਦੇ ਵੀ, ਬਾਈ ਸਾਨੂੰ ਵੀ ਨੋਟਿਸ ਆ ਗਿਆ ਵੀ ਅਸੀਂ ਟਰਾਲੇ ਨੂੰ ਰੰਗ ਕਰਾਇਆ ਸੀ, ਸਾਨੂੰ ਵੀ ਆ ਗਿਆ, ਸਾਨੂੰ ਵੀ ਆ ਗਿਆ। ਤੇ ਇੱਕ
ਤੇ ਕੁਛ ਕੁ ਭੈਣ ਭਰਾਵਾਂ ਨੂੰ ਇਹ ਦੱਸਣਾ ਚਾਹੁੰਦੇ ਆ ਨਾ ਵੀ ਕੁਛ ਕੁ ਕਹਿੰਦੇ ਵੀ ਸਾਡੇ ਕੋਲ ਵੀ ਹੈਗੀ ਆ ਜੀ, ਸਾਨੂੰ ਤਾਂ ਨੋਟਿਸ ਆਉਂਦਾ ਨਹੀਂ।
ਹਾਂ
ਇਹ ਨੋਟਿਸ ਆਉਂਦਾ ਵੀ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਚੀਜ਼ਾਂ ਨੂੰ ਦਿਖਾ ਦਿੰਦੇ ਆ, ਕਿਉਂਕਿ ਉਹ ਉਹਨਾਂ ਨੂੰ ਪਤਾ ਲੱਗ ਜਾਂਦਾ, ਜਿਹੜੇ ਹੁਣ ਆਪਾਂ ਓਲੇ ਜਿਹੇ ਵਿੱਚ ਭਜਾਈ ਫਿਰਦੇ ਆ।
ਹਾਂ ਤੇ ਮੇਰੇ ਕਈ ਭਰਾ ਭਰਾ ਨਾ 1-2% ਵਿਦਵਾਨ ਆ ਵੀ ਉਹਨਾਂ ਨੇ ਪੇਟੈਂਟ ਕਰਵਾਇਆ ਹੋਇਆ, ਤੇ ਪੇਟੈਂਟ ਤਾਂ ਬਈ ਸਾਰਾ ਕੁਝ ਹੀ ਹੁੰਦਾ, ਤੇ ਪਰ ਇਹ ਥੋੜਾ ਵੀ ਜ਼ਿਮੀਂਦਾਰ ਨੂੰ, ਜਿਹੜਾ ਕਿਸਾਨ ਉਹਨੂੰ ਥੋੜਾ ਕੋਈ ਕੰਪਨੀ ਖਰਾਬ ਕਰਦੀ ਹੈ।
ਜਿਹੜਾ ਨਿਊ ਹੋਲੈਂਡ ਆ, ਸਵਰਾਜ ਪੇਂਟ ਤੇ ਕਲਰ ਤਾਂ ਉਹਨਾਂ ਦਾ ਵੀ ਪੇਟੈਂਟ ਹੀ ਆ, ਉਹ ਕੋਈ ਨੋਟਿਸ ਥੋੜਾ ਭੇਜ ਰਹੀ ਆ।
ਹਾਂਜੀ। ਉਹ ਥੋੜੀ ਭੇਜਦੇ ਆ। ਹੁਣ ਜੇ ਹੁਣ ਜਿਹੜੇ ਹਰੇ ਰੰਗ ਦੇ ਆ, ਜਿਨ੍ਹਾਂ ਕੋਲ ਹਰੇ ਦੂਜੇ ਦੇ ਸੰਦ ਆ ਹਰੇ ਰੰਗ ਦੀ ਬਣਾਊਗਾ ਅਗਲਾ, ਤੇ ਜੇ ਕਿਸੇ ਕੋਲ ਨੀਲੇ ਆ ਤਾਂ ਅਗਲਾ ਸਾਰੇ ਨੀਲੇ ਰੰਗ ਕਰਾਊਗਾ, ਐਵੇਂ ਹੀ ਹੁੰਦਾ।
ਹਾਂ ਹਾਂ, ਵਿੱਚ ਇੱਕ ਦੋ ਵਿਦਵਾਨਾਂ ਨੇ ਆਪਦੀ ਵਿਦਵਾਨੀ ਘੋਟੀ ਆ ਵੀ ਉਹਨਾਂ ਨੇ ਤਾਂ ਉਹਨਾਂ ਪੇਟੈਂਟ ਕਰਾਇਆ, ਉਹ ਭੇਜਣਗੇ ਨਹੀਂ ਰੰਗ ਕਰਾਉਣ ਦਿੰਦੇ। ਤੇ
ਹੁਣ ਟਰੈਕਟਰ ਹਰੇ ਹੋਣ ਤੇ ਆਪਾਂ ਬਾਕੀ ਇੰਪਲੀਮੈਂਟ ਆਪਾਂ ਲਾਲ ਰੰਗ ਦੇ ਰੱਖ ਲਾਂਗੇ।
ਹਾਂ ਵੀ ਕੰਪਨੀ ਦੀ ਤਾਂ ਮਸ਼ਹੂਰੀ ਹੋ ਰਹੀ ਹੈ ਇਹਦੇ 'ਚ, ਇਹਦੇ 'ਚ ਗਲਤ ਕੀ ਕਰ ਰਿਹਾ ਜ਼ਿਮੀਂਦਾਰ?
ਹਾਂ।
ਤੇ ਕਈ ਬੰਦਿਆਂ ਦੇ ਮਤਲਬ ਕਿ ਸੰਗਰੀਏ ਦੇ ਵਿੱਚ ਵੀ ਕਈ ਬੰਦਿਆਂ ਨੇ ਨੋਟਿਸ ਆਏ ਕੱਲ।
ਨਾਲੇ ਫਿਰ ਐਵੇਂ ਤਾਂ ਫਿਰ ਉਹ ਹਰਾ ਰੰਗ ਤਾਂ ਫਿਰ ਕਿਤੇ ਵੀ
ਕੱਲ ਇਹਨਾਂ ਨੇ ਅਟੈਕ ਬਹੁਤ ਵੱਡੇ ਪੱਧਰ ਤੇ ਕੀਤਾ।
ਸਾਰਿਆਂ ਨੂੰ ਇਕੱਠੇ ਹੀ ਕੀਤਾ।
ਹਾਂ, ਫੀਲਡ ਕਿੰਗ ਵਾਲੇ ਜਿਹੜੇ ਵਿਚਾਰੇ ਉਹ ਹੈਰੋ ਬਣਾਉਂਦੇ ਆ, ਸਪੈਸ਼ਲ ਡਿਸਕਾਂ ਬਣਾਉਂਦੇ ਆ ਭੁੱਲਰ ਵਾਲੇ ਤੋਂ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਨੋਟਿਸ ਭੇਜਤਾ ਤੇ ਗਲਤ ਕਰ ਰਹੇ।
ਹਾਂਜੀ। ਹਾਂਜੀ।
ਕੋਈ ਨਹੀਂ, ਹੁਣ ਆਪਾਂ ਇਹ ਅਮਰੀਕਨ ਬ੍ਰਾਂਡ ਹੀ ਚੇਂਜ ਕਰ ਦਿੰਨੇ ਆ, ਅਸੀਂ ਪੂਰਾ ਇਰਾਦਾ ਬਣਾ ਲਿਆ। ਲਓ ਵੀ ਦੋਸਤੋ, ਚਾਹ ਪੀਣ ਲੱਗੇ ਆ ਤੇ ਪਰਾਲੀ ਆਪਣੀ ਵਿੱਚ ਹੀ ਮਤਲਬ ਕਿ ਵਾਹਨ 'ਚ ਹੀ ਮਰਜ ਹੋ ਗਈ ਆ। ਤੇ ਇੱਕ ਸੀ ਪਹਿਲਾਂ ਲਾਈ ਸੀ, ਇੱਕ ਹੁਣ ਲਾਤੀ। ਤੇ ਡਿਸਕਾਂ ਵੀ ਬਹੁਤ ਵਧੀਆ ਚੱਲਦੀਆਂ। ਤੇ ਜਿਹੜਾ ਕੱਟ ਵਾਲੇ ਸਾਵੇ ਤੁਹਾਨੂੰ ਪਤਾ ਹੀ ਆ ਵੀ ਪਰਾਲੀ ਨੂੰ ਕੱਟ ਕੱਟ ਕੇ ਸੱਟ ਦਿੰਦੇ, ਵਿੱਚ ਦੱਬ ਦਿੰਦੇ ਆ। ਤੇ ਇਸ ਤੋਂ ਬਾਅਦ ਆਪਾਂ ਦੋ ਰੋਟਾਵੇਟਰ ਦੀ ਮਾਰਾਂਗੇ ਤੇ ਫਿਰ ਸਾਰਾ ਵਾਹਣ ਤਿਆਰ ਹੋਈ ਜਾਂਦਾ ਆਪਣਾ। ਤੇ
ਪਹਿਲਾਂ ਤੁਸੀਂ ਕਹਿੰਦੇ ਸੀ ਵੀ ਥੋੜਾ ਥੋੜਾ ਵਾਹਨ ਤਿਆਰ ਕਰਕੇ ਕਣਕ ਬੀਜੀ ਜਾਵਾਂਗੇ, ਹੁਣ ਤੁਹਾਨੂੰ ਇਹ ਆ ਵੀ ਸਾਰ ਤਿਆਰ ਕਰ ਲਈਏ।
ਹਾਂ ਆ ਮੰਮੀ ਵੀ ਨਾ ਦੁੱਧ 'ਚ ਪੱਤੀ ਪਾ ਦਿੰਦੀ ਆ, ਇਹ ਨਾ ਚਾਹ ਤੇ ਨਾ ਦੁੱਧ, ਇਹਨੂੰ ਕੀ ਬੰਦਾ ਕਵੇ।
ਤੁਸੀਂ ਕਹਿੰਦੇ ਰਹਿੰਦੇ ਹੋ ਕਿ ਚਾਹ ਪੀ ਪੀ ਕੇ, ਚਾਹ ਪੀ ਪੀ ਕੇ, ਤੇ ਹੁਣ ਤੁਸੀਂ ਫਿਰ ਐਵੇਂ ਕਰਦੇ ਹੋ।
ਹੂੰ
ਤੁਸੀਂ ਤਾਂ ਗਰਮਾ ਗਰਮ ਦੁੱਧ ਪੀ ਲਓ।
ਲਿਆ। ਹੂੰ
ਚਾਹ ਤਾਂ ਸਵੇਰੇ ਪੀਤੀ ਸੀ।
ਆਪਣਾ ਲੰਚ ਡਿਨਰ ਤਾਂ ਮੈਨੂੰ ਲੱਗਦਾ ਪਿਛਲੇ 10 ਦਿਨ ਹੋ ਗਏ ਖੇਤ ਹੀ।
ਵਧੀਆ।
ਹੂੰ
ਘਰੇ ਵੀ ਭੱਜੇ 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 ਖਾਂਦੇ ਆ, ਇੱਥੇ ਵਧੀਆ ਥੋੜਾ ਜਿਹਾ ਆਰਾਮ ਨਾਲ ਵੀ ਬਹਿ ਕੇ ਖਾ ਲਈਦੀ ਰੋਟੀ ਪਾਣੀ।
ਥਰਮੋਸ ਆਸ ਤੋਂ ਟੁੱਟੀ ਨਹੀਂ ਲੱਭੀ ਆਪਣੇ?
ਨਵੀਂ ਲਿਆਵਾਂਗੇ।
ਹੂੰ
ਵੱਡੀਆਂ ਨਵੀਆਂ ਹੈਗੀਆਂ, ਬਾਹਲੀਆਂ ਵੱਡੀਆਂ ਵੱਡੀਆਂ। ਮੈਂ ਦੋ ਕੱਪ ਤਾਂ ਸਾਰੇ ਚਾਹ ਦੇ ਪਾਉਣੇ ਹੁੰਦੇ ਆ।
ਠੀਕ ਆ।
ਆ ਦੇਖਿਓ ਸੰਧੂ ਸਾਹਿਬ, ਇੱਕ ਨਾ ਭਰਾ ਦਾ ਮੈਸੇਜ ਆਇਆ ਕਬੀਰ ਦਾ, ਪਾਕਿਸਤਾਨ ਤੋਂ, ਸੁਣਿਓ ਜਰਾ।
ਲਿਆ
ਠੀਕ ਹੈ ਬਾਈ ਜੀ। ਅੱਛਾ, ਤੁਹਾਡੀ ਵੀਡੀਓ ਦੇਖੀ ਬਾਈ ਜੀ ਮੈਂ, ਤੇ ਤੁਸੀਂ ਉਹ ਟਰੈਕਟਰ ਦੇ ਆਪਣਾ ਹਰੇ ਰੰਗ ਤੋਂ ਇਤਰਾਜ਼ ਕਰ ਰਹੇ ਨੇ ਯੂ ਐਸ ਏ ਵਾਲੇ, JOHNDEERE ਵਾਲੇ।
ਇੱਧਰ ਦਿਖਾਇਓ।
ਤੁਸੀਂ JOHNDEERE ਨੂੰ ਚੇਂਜ ਕਰ ਦਿਓ, ਇਹਨੂੰ ਬਦਲ ਦਿਓ, ਸੇਲ
ਸਹੀ ਆ,
ਹੂੰ।
ਕਰ ਦਿਓ। ਤੁਹਾਡੇ ਆਪਣੇ ਮੁਲਕ ਇੰਡੀਆ ਦੇ ਬਹੁਤ ਵਧੀਆ ਟਰੈਕਟਰ ਹੈਗੇ ਨੇ, ਫਾਰਮ ਟਰੈਕ ਹੈਗਾ ਆ, ਸੋਨਾਲੀਕਾ ਹੈਗਾ, ਉਧਰੋਂ ਬਾਅਦ ਉਹ ਹੋਰ ਵੀ ਅੱਛੇ ਟਰੈਕਟਰ ਹੈਗੇ ਬਹੁਤ ਵਧੀਆ ਵਧੀਆ। ਤੁਸੀਂ ਉਹ ਟਰਾਈ ਕਰਕੇ ਦੇਖੋ, ਉਹ ਯੂਜ਼ ਕਰਕੇ ਦੇਖੋ ਤੇ ਉਹ ਵਧੀਆ ਚੱਲਣਗੇ, ਤਾਂ ਆਪਾਂ ਨੂੰ ਕੋਈ ਇਤਰਾਜ਼ ਕੋਈ ਨਹੀਂ, ਆਪਣੇ ਮੁਲਕ ਦੇ ਹੋਣਗੇ, ਵਧੀਆ ਹੋਣਗੇ। ਜਿਹੜੇ ਅਸੀਂ ਇੰਪੋਰਟਡ ਕਰਦੇ ਆ ਤਾਂ ਉਹ ਸਾਨੂੰ ਤੰਗ ਵੀ ਕਰਦੇ, ਤੇ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਇਹ ਧੱਕਾ ਕਰਦੇ ਆ। ਤੁਸੀਂ ਇਹਨੂੰ ਨਾ JOHNDEERE ਨੂੰ ਸੇਲ ਕਰ ਦਿਓ ਤੇ ਆਪਣੇ ਮੁਲਕ ਦਾ ਕੋਈ ਬ੍ਰਾਂਡ ਟਰੈਕਟਰ ਯੂਜ਼ ਕਰੋ।
ਸਹੀ ਗੱਲ ਆ।
ਆ ਦੇਖੋ ਵੀਰੇ ਨੇ ਵਧੀਆ ਕਿਹਾ। ਪਹਿਲਾਂ ਸਾਡੇ ਫਾਰਮ ਟਰੈਕ ਹੁੰਦਾ ਸੀ, ਪਰ ਪਤਾ ਨਹੀਂ JOHNDEERE ਦਾ ਕਾਹਤੋਂ ਕਰੇਜ਼ ਹੋ ਗਿਆ।
ਪਹਿਲਾਂ ਫਾਰਮ ਟਰੱਕ ਹੀ ਸੀ, ਫਿਰ ਮਹਿੰਦਰਾ ਹੋ ਗਏ, ਫਿਰ ਇਹ ਹੋ ਗਏ।
ਮਹਿੰਦਰਾ ਦੇ ਦੋ ਵਧੀਆ ਦੋ ਟਰੈਕਟਰ ਸੀ ਮਹਿੰਦਰਾ ਦੇ, ਤੇ ਫਾਰਮ ਟਰੈਕ ਵੀ ਨਵਾਂ ਹੀ ਸੀਗਾ, ਉਹ ਵੇਚ ਕੇ ਮਹਿੰਦਰਾ ਲੈ ਆਂਦਾ, ਮਹਿੰਦਰਾ ਵੀ ਨਵਾਂ ਹੀ ਵੇਚਿਆ ਜਮਾ।
ਹੈਲੋ।